ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib channel ਤੇ। ਲਓ ਜੀ, ਅੱਜ ਫਿਰ ਆਪਾਂ ਇੱਕ ਲੈ ਕੇ ਆਏ ਆ ਵੀਡੀਓ ਤੋਕੜ ਮੱਝ ਦੀ। ਤੋਕੜ ਝੋਟੀ ਹੈ, ਦੂਜਾ ਸੂਆ ਦੱਸਦੇ ਆ, ਚਲੋ ਤੀਜਾ ਹੋਊਗੀ, ਹੈ ਕਿ ਨਹੀਂ? ਇੱਕ ਸੂਏ ਦਾ ਤਾਂ ਕੀ ਪਤਾ ਹੁੰਦਾ, ਓਲਾ ਹੀ ਹੁੰਦਾ ਵਿੱਚ। ਇਹ ਤੁਸੀਂ ਆਪਦੇ ਦੇਖ ਲਿਓ ਆ ਕੇ। ਤੇ ਝੋਟੀ ਚੰਗੀ ਆ, ਵਧੀਆ ਕੱਦ ਹੈਗਾ ਤੇ ਨਾ ਬਾਹਲੀ ਲਿੱਸੀ ਆ, ਨਾ ਬਾਹਲੀ ਰਾਜੀ ਆ। ਥਣ ਲੇਵੇ ਦੀ ਪੂਰੀ ਸਾਫ ਆ। ਪੰਜ ਲੀਟਰ ਦੁੱਧ ਦੱਸਿਆ ਬਾਈਆਂ ਨੇ, ਆਪਣੇ ਘਰੇ ਚਾਰ ਆ ਇਸ ਟਾਈਮ, ਕਿਉਂਕਿ ਓਪਰਾ ਵੀ ਕਰ ਜਾਂਦੀ ਆ, ਰਾਤ ਹੀ ਆਈ ਹੈ। ਦੋ ਕੁ ਕਿਲੋ ਸਵੇਰੇ ਦਿੱਤਾ, ਦੋ ਕੁ ਕਿਲੋ ਰਾਤ, ਚਾਰ ਕੁ ਕਿਲੋ ਦੁੱਧ ਆ। ਤੇ ਮਗਰ ਹੈਗਾ ਕੱਟਾ, ਉਹ ਬੱਚਾ ਖੜਾ ਗਾ, ਦੇਖ ਸਕਦੇ ਹੋ। ਆਹ ਬੱਚਾ ਹੈਗਾ, ਬੱਚੇ ਤੇ ਮਿਲਦੀ ਹੈ, ਕੱਟੇ ਤੇ ਮਿਲਦੀ ਹੈਗੀ। ਬਹੁਤ ਸੋਹਣੀ ਝੋਟੀ ਹੈਗੀ, ਸਿੰਗਾਂ ਸੁੰਗਾਂ ਦੀ ਚੰਗੀ ਹੈਗੀ, ਕੱਦ ਕਾਠ ਚੰਗਾ ਤੇ ਥਣ ਲੇਵੇ ਦੀ ਪੂਰੀ ਸਾਫ ਆ, ਕੋਈ ਕਿਸੇ ਪਾਸਿਓਂ ਕੋਈ ਧਾਰ ਚ ਨੁਕਸ ਨਹੀਂ। ਲੈ ਫੇਸ ਕੁਆਲਿਟੀ ਦੇਖ ਸਕਦੇ ਹੋ। ਲੇਵਾ ਪੂਰਾ ਵਧੀਆ ਬਣਾਉਂਦੀ ਹੈ, ਕਿਉਂਕਿ ਹੁਣ ਤਾਂ ਸਵੇਰ ਦਾ ਟਾਈਮ ਆ, ਤੁਸੀਂ ਦੇਖ ਸਕਦੇ ਹੋ ਨੌ ਕੁ ਵਜੇ ਦਾ ਟਾਈਮ ਆ। ਵੀਡੀਓ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ, ਆਪਾਂ ਆਪਣੇ ਘਰੋਂ ਹੀ ਕਵਰ ਕਰ ਰਹੇ ਹਾਂ। ਕੋਠੇ ਕਪਾਹਾਂ ਵਾਲੇ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ। ਫੋਨ ਨੰਬਰ ਸਤਾਨਵੇਂ ਅੱਠ ਸੌ ਬਾਰਾਂ ਚੁਹੱਤਰ ਜ਼ੀਰੋ ਸੰਤਾਲੀ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ, ਜੇ ਕਿਸੇ ਵੀ ਵੀਰ ਦਾ ਕੋਈ ਤੋਕੜ ਝੋਟੀ ਲੈਣ ਦਾ ਚਾਹਵਾਨ ਹੋਵੇ। ਤੇ ਰੇਟ ਕਰਦੇ ਹਾਂ ਪਚਵੰਜਾ ਹਜ਼ਾਰ। ਲਓ ਜੀ, ਜੇ ਕਿਸੇ ਦੇ ਪਸੰਦ ਆਉਂਦੀ ਹੈ ਤਾਂ ਕੰਟੈਕਟ ਜ਼ਰੂਰ ਕਰਿਓ। ਜੇ ਕਿਸੇ ਨੇ ਵੀ ਇਸ ਤਰ੍ਹਾਂ ਦੀ ਕੋਈ ਵੀਡੀਓ ਬਣਵਾਉਣੀ ਹੋਵੇ, ਕੋਈ ਪਸ਼ੂ ਖਰੀਦਣ ਵੇਚਣ ਵਾਸਤੇ, ਤੇ ਆਪਾਂ ਵੀਡੀਓ ਬਣਾ ਦਿੰਦੇ ਹਾਂ ਆਪਣੇ ਨੇੜੇ ਦੇ ਏਰੀਏ 'ਚ, ਤੇਲ ਖਰਚੇ ਤੇ ਵੀਡੀਓ ਬਣਾਉਂਦੇ ਹਾਂ। ਵੀਡੀਓ ਬਣਾਉਣ ਲਈ ਵੀ ਸਾਡਾ ਫੋਨ ਨੰਬਰ ਸਤਾਨਵੇਂ ਅੱਠ ਸੌ ਬਾਰਾਂ ਚੁਹੱਤਰ ਜ਼ੀਰੋ ਸੰਤਾਲੀ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ।